ਐਕਚੁਅਲੀ ਬੱਚਿਆਂ ਨੂੰ ਜੋ ਹੈ ਅਬੈਕਸ ਕਲਾਸਿਸ ਦਿੰਦੀ ਹਾਂ ਔਰ ਵੈਦਿਕ ਮੈਥ ਵੀ ਦਿੰਦੀ ਹਾਂ। ਅਬੈਕਸ ਕਲਾਸਿਸ ਜਿਹੜੀਆਂ ਹੁੰਦੀਆਂ ਨੇ, ਬੱਚਾ ਤੁਸੀਂ ਕਹਿ ਸਕਦੇ ਹੋ 4.5 ਸਾਲ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ ਅਬੈਕਸ ਦੇ ਵਿੱਚ ਐਡਮਿਸ਼ਨ ਲੈ ਸਕਦਾ। ਛੋਟਾ ਜਿਹਾ ਫੰਕਸ਼ਨ ਹੈ ਜਿਹਦੇ ਵਿੱਚ graduation ceremony and award ceremony ਹੈ, ਜਿਹਦੇ ਵਿੱਚ ਜਿਹੜੇ ਬੱਚੇ ਮੇਰੇ ਕੋਲ ਪਾਸ ਆਊਟ ਹੋ ਕੇ ਗਏ ਨੇ ਵੈਦਿਕ ਮੈਥ ਔਰ ਅਬੈਕਸ ਦੇ, ਉਹਨਾਂ ਨੂੰ ਗ੍ਰੈਜੂਏਸ਼ਨ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ।
ਜੀ ਜੀ ਜੀ। ਹਾਂਜੀ। ਜੀ।
ਤੇ ਜਿਹੜੇ ਬੱਚਿਆਂ ਨੇ ਹੁਣ ਰੀਸੈਂਟਲੀ ਕੰਪੀਟੀਸ਼ਨ ਹੋਇਆ ਸੀਗਾ
ਜੀ।
ਇੰਟਰਨੈਸ਼ਨਲ ਅਬੈਕਸ ਕੰਪੀਟੀਸ਼ਨ, ਤੇ ਉਹਦੇ ਵਿੱਚ ਵੀ ਜਿਹੜੇ ਬੱਚੇ ਵਿਨਰਸ ਨੇ ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਜਾਣਗੇ।
ਜੀ।
ਦੇਖੋ, ਮੈਥ ਜਿਹੜਾ ਹੈਗਾ ਉਹ ਚਾਹੇ ਬੋਰਡ ਦੀਆਂ ਕਲਾਸਿਸ ਨੇ, ਚਾਹੇ CBSE ਹੈ ਜਾਂ ICSE board ਹੈ, ਮੈਥ ਦਾ ਪ੍ਰੋਸੀਜਰ ਤਾਂ ਸੇਮ ਹੀ ਹੈ।
ਜੀ। ਜੀ।
Are you ready? Start. 9 minus 1 minus 6 7 minus 8. Answer. 1. Correct answer. Next.
Timing ਵਗੈਰਾ ਆਪਣੀ ਕਿਸ ਤਰ੍ਹਾਂ ਦੀ?
ਟਾਈਮਿੰਗ ਆਪਣੇ ਸ਼ਾਮ ਨੂੰ ਹੁੰਦੇ ਸਰ, ਸਕੂਲ ਟਾਈਮਿੰਗਸ ਤੋਂ ਬਾਅਦ।
ਜੀ।
ਔਰ ਜੋ ਵੀ ਅਸੀਂ ਕਰਵਾਉਂਦੇ ਆ, ਸਕੂਲ ਦੇ ਜਿਹੜੇ ਕਨਸੈਪਟਸ ਨੇ ਉਹਨਾਂ ਵਿੱਚ ਗ੍ਰੇਟ ਐਕਸਟੈਂਟ ਜਿਹੜਾ ਹੈ ਕਵਰ ਕਰਦਾ ਬੱਚਾ।
ਹੂੰ ਜੀ।
Start. 81 minus 10 minus 10 minus 10 minus 50 82 minus 62 50 minus 70 31. Answer. 32. Correct answer. Next.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਗੱਲ ਕਰਦੇ ਹਾਂ ਬੱਚਿਆਂ ਦੀ ਪੜ੍ਹਾਈ ਦੀ, ਬੱਚਿਆਂ ਦੀ ਐਜੂਕੇਸ਼ਨ ਦੀ। ਅੱਜ ਕੱਲ੍ਹ ਪੜ੍ਹਾਈਆਂ ਜਿਹੜੀਆਂ ਕਿ ਕਾਫੀ ਟਫ ਹੋ ਗਈਆਂ ਨੇ, ਤਾਂ ਉਸ ਦੇ ਰਿਲੇਟਡ ਅੱਜ ਆਪਾਂ ਗੱਲ ਕਰਾਂਗੇ। ਮੈਡਮ ਮਨੀਸ਼ਾ ਜੀ ਸਾਡੇ ਵਿਚਕਾਰ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਇਹਨਾਂ ਨੇ ਕਿ ਆਪਣਾ ਸੈਂਟਰ ਜਿਹੜਾ ਕਿ ਇੱਥੋਂ ਇੱਕ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਮੈਥਮੈਟਿਕਸ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਲਾਸਿਸ ਵਗੈਰਾ ਨੇ, ਆਪਾਂ ਉਹ ਡਿਸਕਸ ਕਰ ਲੈਂਦੇ ਹਾਂ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ। ਮੈਮ, ਆਪਣੇ ਜਿਹੜੇ ਸੈਂਟਰ ਹੈ, ਕਿਸ ਨਾਮ 'ਤੇ ਜਿਹੜਾ ਸੈਂਟਰ ਆਪਣਾ?
ਮੇਰਾ ਸੈਂਟਰ ਹੈ Dasmesh Abacus ਦੇ ਨਾਮ ਦੇ ਨਾਲ।
ਜੀ।
ਹਾਂਜੀ।
ਕਿਹੜੀ ਜਗ੍ਹਾ 'ਤੇ ਮੈਮ ਪਲੇਸ ਆਪਣਾ ਹੈ?
ਇਹ ਆਪਣਾ ਹੈਗਾ master colony, back side Namdev Gurdwara, Kohara road, Sahnewal.
ਜੀ। ਜੀ। ਅਤੇ ਮੈਮ, ਇਹ ਕਿਸ ਤਰ੍ਹਾਂ ਦੇ ਜਿਹੜੇ ਬੱਚਿਆਂ ਨੂੰ ਕਲਾਸਿਸ ਵਗੈਰਾ ਦਿੱਤੀ ਜਾਂਦੀ?
ਦੇਖੋ ਜੀ, ਮੈਂ ਐਕਚੁਅਲੀ ਬੱਚਿਆਂ ਨੂੰ ਜੋ ਹੈ ਅਬੈਕਸ ਕਲਾਸਿਸ ਦਿੰਦੀ ਹਾਂ ਔਰ ਵੈਦਿਕ ਮੈਥ ਵੀ ਦਿੰਦੀ ਹਾਂ।
ਜੀ।
ਅਬੈਕਸ ਕਲਾਸਿਸ ਜਿਹੜੀਆਂ ਹੁੰਦੀਆਂ ਨੇ, ਬੱਚਾ ਤੁਸੀਂ ਕਹਿ ਸਕਦੇ ਹੋ 4.5 ਸਾਲ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ ਅਬੈਕਸ ਦੇ ਵਿੱਚ ਐਡਮਿਸ਼ਨ ਲੈ ਸਕਦਾ।
ਜੀ। ਜੀ।
ਉਹ ਬੱਚਿਆਂ ਲਈ ਬਹੁਤ ਹੈਲਪਫੁਲ ਹੁੰਦਾ।
ਜੀ।
ਹਾਂਜੀ।
ਅਤੇ ਮੈਮ, ਸਿਲੇਬਸ ਕੇ ਵਗੈਰਾ ਕਿਹੜਾ ਕਿਹੜਾ ਮਤਲਬ?
ਉਹ ਸਿਲੇਬਸ ਅਸੀਂ ਅਕੋਰਡਿੰਗਲੀ ਬੱਚੇ ਦੇ ਕਰੋ, ਬੱਚੇ ਬਹੁਤ ਈਜ਼ੀਲੀ ਕਰ ਵੀ ਲੈਂਦਾ।
ਅਤੇ ਕਿੰਨੇ ਸਮੇਂ ਤੋਂ ਮੈਮ ਜਿਹੜਾ ਤੁਸੀਂ ਇੱਥੋਂ ਟ੍ਰੇਨਿੰਗ ਦੇ ਰਹੇ ਹੋ ਬੱਚਿਆਂ ਨੂੰ?
ਇਹ ਮੇਰੇ ਕੋਲ ਮੋਰ ਦੈਨ 7-8 ਇਅਰਸ ਹੋ ਗਏ।
ਅਤੇ ਹੁਣ ਤੱਕ ਕਿੰਨੇ ਕੁ ਬੱਚੇ ਜਿਹੜਾ ਟ੍ਰੇਨਿੰਗ ਲੈ ਕੇ ਇੱਥੋਂ ਪਾਸ ਹੋ ਕੇ ਚਲੇ ਗਏ?
ਬਹੁਤ ਕਈ ਬੱਚੇ ਨੇ ਜੇ ਪਾਸ ਆਊਟ ਹੋ ਕੇ ਗਏ ਨੇ। ਤੇ ਹੁਣ ਆਪਾਂ ਰੀਸੈਂਟਲੀ ਵੀ ਜਿਹੜਾ ਆਪਾਂ ਹੁਣ ਕਰਾਂਗੇ, ਇੱਕ ਛੋਟਾ ਜਿਹਾ ਫੰਕਸ਼ਨ ਹੈ ਜਿਹਦੇ ਵਿੱਚ graduation ceremony and award ceremony ਹੈ, ਜਿਹਦੇ ਵਿੱਚ ਜਿਹੜੇ ਬੱਚੇ ਮੇਰੇ ਕੋਲ ਪਾਸ ਆਊਟ ਹੋ ਕੇ ਗਏ ਨੇ ਵੈਦਿਕ ਮੈਥ ਔਰ ਅਬੈਕਸ ਦੇ, ਉਹਨਾਂ ਨੂੰ ਗ੍ਰੈਜੂਏਸ਼ਨ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ। ਤੇ ਜਿਹੜੇ ਬੱਚਿਆਂ ਨੇ ਹੁਣ ਰੀਸੈਂਟਲੀ ਕੰਪੀਟੀਸ਼ਨ ਹੋਇਆ ਸੀਗਾ ਇੰਟਰਨੈਸ਼ਨਲ ਅਬੈਕਸ ਕੰਪੀਟੀਸ਼ਨ, ਤੇ ਉਹਦੇ ਵਿੱਚ ਵੀ ਜਿਹੜੇ ਬੱਚੇ ਵਿਨਰਸ ਨੇ ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਜਾਣਗੇ।
ਜੀ, ਉਹ ਫੰਕਸ਼ਨ ਕਿਹੜੀ ਤਰੀਕ ਨੂੰ ਮਤਲਬ?
ਇਹ ਅਸੀਂ 16 ਤਰੀਕ ਨੂੰ ਕਰ ਰਹੇ ਹਾਂ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਮੈਮ ਆਪਾਂ ਗੱਲ ਕਰ ਲੈਂਦੇ ਹਾਂ ਜਿਸ ਤਰ੍ਹਾਂ ਕਿ ਸਕੂਲ PSEB ਜਾਂ CBSE, ਮਤਲਬ ਕਿਹੜੀ ਕਿਹੜੀ ਤੁਸੀਂ ਟ੍ਰੇਨਿੰਗ ਦਿੰਦੇ ਹੋ ਹਰੇਕ?
ਸਰ ਦੇਖੋ, ਮੈਥ ਜਿਹੜਾ ਹੈਗਾ ਉਹ ਚਾਹੇ ਬੋਰਡ ਦੀਆਂ ਕਲਾਸਿਸ ਨੇ, ਚਾਹੇ CBSE ਹੈ ਜਾਂ ICSE board ਹੈ, ਮੈਥ ਦਾ ਪ੍ਰੋਸੀਜਰ ਤਾਂ ਸੇਮ ਹੀ ਹੈ। ਸਪੋਜ਼ ਆਪਾਂ ਐਡੀਸ਼ਨ ਦੀ ਗੱਲ ਕਰਦੇ ਹਾਂ, ਐਡੀਸ਼ਨ ਚਾਹੇ ਆਪਾਂ ਬੋਰਡ ਦੀ ਕਲਾਸ ਲਈਏ, CBSE ਲਈਏ ਜਾਂ ICSE board ਲਈਏ, ਉਹਨਾਂ ਦਾ ਤਾਂ ਸਾਰਿਆਂ ਦਾ ਪੈਟਰਨ ਸੇਮ ਹੀ ਹੈ। ਐਡੀਸ਼ਨ ਦਾ ਮੈਥਡ ਤਾਂ ਉਹੀ ਰਹੇਗਾ, ਸਬਟ੍ਰੈਕਸ਼ਨ ਦਾ ਵੀ ਮੈਥਡ ਉਹੀ ਰਹੇਗਾ।
ਜੀ, ਤੇ ਏਜ ਦੀ ਗੱਲ ਕਰ ਲੈਂਦੇ ਹਾਂ, ਬੱਚੇ ਨੇ ਕਿੰਨੇ ਸਾਲ ਤੋਂ ਬੱਚਿਆਂ ਲੈ ਕੇ ਜਿਹੜਾ ਤੁਸੀਂ ਇੱਥੇ?
ਸਰ ਬੱਚੇ ਜਿਹੜੇ ਅਬੈਕਸ ਵਾਸਤੇ ਨੇ 4.5 ਸਾਲ ਤੋਂ ਲੈ ਕੇ 12 ਸਾਲ ਤੱਕ ਦੇ ਬੱਚੇ। ਉਸ ਤੋਂ ਬਾਅਦ ਈਵਨ ਅੱਜ ਕੱਲ੍ਹ ਵੈਦਿਕ ਮੈਥ ਜਿਹੜਾ ਹੈ, ਥਰਡ ਕਲਾਸ ਦਾ ਜਿਹੜਾ ਬੱਚਾ ਹੈ ਅੱਗੇ ਉਹ ਵੀ ਜੁਆਇਨ ਕਰ ਸਕਦਾ ਹੈ। ਔਰ 6 7 ਤੋਂ ਬਾਅਦ ਵੀ ਵੈਦਿਕ ਮੈਥ ਹੈ ਜਿਹੜਾ ਕਿ ਬੱਚਿਆਂ ਨੂੰ ਪੂਰੇ ਸਿਲੇਬਸ ਦੇ ਵਿੱਚ ਉਹਨਾਂ ਨੂੰ ਹੈਲਪਫੁਲ ਹੁੰਦਾ।
ਜੀ, ਤੇ ਮੈਮ ਇਸ ਦੇ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਕਿ ਅੱਜ ਕੱਲ੍ਹ ਬੱਚੇ ਕਿਸ ਤਰ੍ਹਾਂ ਦੇਖਦੇ ਹੋ ਪੜ੍ਹਾਈ ਨੂੰ ਲੈ ਕੇ, ਕਿਉਂਕਿ ਪੜ੍ਹਾਈ ਜਿਹੜੀ ਕਾਫੀ ਟਫ ਹੁੰਦੀਆਂ ਨੇ, ਕਿਸ ਤਰ੍ਹਾਂ ਬੱਚੇ ਇੱਥੋਂ ਮਤਲਬ ਟ੍ਰੇਨਿੰਗ ਲੈ ਕੇ ਜਾਂਦੇ ਨੇ, ਕਿੰਨਾ ਕੁ ਜਿਹੜਾ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਜਾਂ ਬੱਚਿਆਂ ਨੂੰ?
ਨਹੀਂ, ਬੱਚਿਆਂ ਨੂੰ ਸਿਖਾਉਣ ਲੱਗੇ ਪ੍ਰੋਬਲਮ, ਬੱਚੇ ਬਹੁਤ ਇੰਟਰਸਟ ਲੈਂਦੇ ਨੇ ਔਰ ਬਹੁਤ ਬੱਚੇ ਕਲਾਸਿਸ ਨੂੰ ਇੰਜੋਏ ਕਰਦੇ ਨੇ, ਕਿਉਂਕਿ ਇਹ ਜਿਹੜਾ ਮੈਥ ਅਸੀਂ ਕਰਵਾਉਂਦੇ ਇਸ ਫਨ ਵੇ, ਚਾਹੇ ਉਹ ਤੁਸੀਂ ਅਬੈਕਸ ਦੇ ਬਾਰੇ ਗੱਲ ਕਰੋ ਜਾਂ ਵੈਦਿਕ ਮੈਥ ਦੇ ਬਾਰੇ।
ਜੀ, ਟਾਈਮਿੰਗ ਵਗੈਰਾ ਆਪਣੀ ਕਿਸ ਤਰ੍ਹਾਂ ਦੀ?
ਟਾਈਮਿੰਗ ਆਪਣੇ ਸ਼ਾਮ ਨੂੰ ਹੁੰਦੇ ਸਰ, ਸਕੂਲ ਟਾਈਮਿੰਗਸ ਤੋਂ ਬਾਅਦ। ਔਰ ਜੋ ਵੀ ਅਸੀਂ ਕਰਵਾਉਂਦੇ ਆ, ਸਕੂਲ ਦੇ ਜਿਹੜੇ ਕਨਸੈਪਟਸ ਨੇ ਉਹਨਾਂ ਵਿੱਚ ਗ੍ਰੇਟ ਐਕਸਟੈਂਟ ਜਿਹੜਾ ਹੈ ਕਵਰ ਕਰਦਾ ਬੱਚਾ।
ਜੀ, ਤੇ ਕੁਝ ਬੱਚਿਆਂ ਦੇ ਮਾਤਾ ਪਿਤਾ ਨੂੰ ਕੁਝ ਖਾਸ ਸੁਨੇਹਾ, ਕੁਝ ਖਾਸ ਮੈਸੇਜ ਇਸ ਤਰ੍ਹਾਂ ਦਾ ਕਿ ਜਿਹੜੇ ਬੱਚੇ ਨੂੰ ਪੜ੍ਹਾਈ ਵੱਲ ਹੋਰ ਜਿਹੜਾ?
ਬਿਲਕੁਲ ਜੀ, ਮੈਂ ਪੇਰੈਂਟਸ ਨੂੰ ਇਹ ਗੱਲ ਕਹੂੰਗੀ ਕਿ ਬੱਚਿਆਂ ਨੂੰ ਅਬੈਕਸ, ਵੈਦਿਕ ਮੈਥ ਕਰਾਉਣ, ਸੋ that ਜੋ ਅੱਜ ਕੱਲ੍ਹ ਇੰਨਾ ਕੰਪੀਟੀਟਿਵ ਜ਼ਮਾਨਾ ਹੈ, ਕੰਪੀਟੀਸ਼ਨ ਬਹੁਤ ਟਫ ਹੈ, ਤੇ ਬੱਚਿਆਂ ਨੂੰ ਪ੍ਰੋਬਲਮਸ ਨਾ ਆਏ ਲੇਟਰ ਸਟੇਜ ਦੇ ਉੱਤੇ।
ਜੀ, ਹਾਂਜੀ, ਮੈਂ ਆਪਣਾ ਗੱਲ ਕਰ ਲੈਂਦੇ ਹਾਂ, ਜਿਸ ਤਰ੍ਹਾਂ ਕਿ ਬੱਚੇ ਅੱਜ ਮੈਥਮੈਟਿਕਸ ਤੋਂ ਵੀ ਮਤਲਬ ਕਾਫੀ ਇੰਟਰਸਟ ਨਹੀਂ ਰੱਖਦੇ ਹੈਗੇ। ਕਾਫੀ ਬੱਚਿਆਂ ਨੂੰ ਵੀ ਮਨ ਦੇ ਵਿੱਚ ਹੁੰਦਾ ਵੀ ਅਸੀਂ ਆਹ ਸਿਲੇਬਸ ਰੱਖੀਏ ਜਾਂ ਅਸੀਂ ਆਹ ਮਤਲਬ ਰੱਖੀਏ, ਤਾਂ ਕਿਸ ਤਰ੍ਹਾਂ ਮਤਲਬ ਤੁਸੀਂ ਦੇਖਦੇ ਹੋ?
ਦੇਖੋ ਜੀ, ਜਿਹੜਾ ਮੈਥ ਅਸੀਂ ਕਰਵਾਉਂਦੇ ਹਾਂ ਨਾ, ਜਿਹੜੇ ਬੱਚੇ ਨੂੰ ਮੈਥ ਫੋਬੀਆ, ਮੈਥ ਤੋਂ ਬਹੁਤ ਡਰ ਲੱਗਦਾ ਕਿ ਜਿਸ ਤਰ੍ਹਾਂ ਬੱਚੇ ਕਹਿੰਦੇ ਕਿ ਨਹੀਂ, ਇਹ ਬਹੁਤ ਟਫ ਸਬਜੈਕਟ ਹੈ, ਬਟ ਜਿਹੜੇ ਬੱਚੇ ਸਾਡੇ ਕੋਲੋਂ ਕਰਕੇ ਜਾਂਦੇ ਨੇ ਅਬੈਕਸ, ਵੈਦਿਕ ਮੈਥ, ਉਹਨਾਂ ਦਾ ਇਹ ਸਬਜੈਕਟ ਤੇ ਬਹੁਤ ਇੰਟਰਸਟ ਕ੍ਰੀਏਟ ਹੁੰਦਾ ਹੈ ਔਰ ਉਹ ਕਹਿੰਦੇ ਨੇ ਕਿ ਬਹੁਤ ਇੰਟਰਸਟਿੰਗ ਸਬਜੈਕਟ ਹੈ ਔਰ ਉਹ ਪ੍ਰੈਫਰ ਵੀ ਕਰਦੇ ਨੇ ਕਿ ਮੈਂ ਮੈਥ ਨੂੰ ਆਪਟ ਕਰਾਂ in the later advance studies ਦੇ ਵਿੱਚ।
ਤੇ ਮੈਮ, ਤੁਸੀਂ ਫਿਰ ਕਿਸ ਤਰ੍ਹਾਂ ਦਾ ਦਿੰਦੇ ਹੋ ਬੱਚਿਆਂ ਨੂੰ ਟ੍ਰੇਨਿੰਗ, ਮਤਲਬ ਇਸ ਨੂੰ ਲੈ ਕੇ ਕਿ ਬੱਚੇ ਮੈਥਮੈਟਿਕਸ ਰੱਖਣ ਜਾਂ ਮਤਲਬ ਕਈ ਬੱਚੇ ਇਸ ਤਰ੍ਹਾਂ ਦੇ ਸਾਇੰਸ ਵਗੈਰਾ ਵੀ ਨਹੀਂ ਰੱਖਦੇ ਜਾਂ ਚੀਜ਼ ਦੇਖਦੇ ਨੇ, ਤਾਂ ਤੁਸੀਂ ਕੀ ਅਵੋਇਡ ਕਰਦੇ ਹੋ ਬੱਚਿਆਂ
ਬਟ ਸਰ, ਐਕਚੁਅਲੀ ਕੀ ਹੈ, ਦੇਖੋ, ਸਾਇੰਸ ਵੀ ਅਗਰ ਸਬਜੈਕਟ ਹੈ, ਸਾਇੰਸ ਵੀ ਤਾਂ ਅਪ ਟੂ 10 ਤੱਕ ਤਾਂ ਕੰਪਲਸਰੀ ਹੈ, ਮੈਥ ਵੀ 10 ਤੱਕ ਕੰਪਲਸਰੀ ਹੈ। ਠੀਕ ਹੈ ਨਾ? ਤਾਂ ਅਗਰ ਕੱਲ ਨੂੰ ਅਸੀਂ ਕੰਪੀਟੀਟਿਵ ਐਗਜ਼ਾਮਸ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਵੀ ਤਾਂ ਸਰ ਮੈਥ ਤੋਂ ਬਿਨਾਂ ਤਾਂ ਆਪਾਂ ਕਰ ਹੀ ਨਹੀਂ ਸਕਦੇ, ਕਿਉਂਕਿ ਮੈਥ ਇੱਕ ਐਸਾ ਸਬਜੈਕਟ ਹੈ, ਪ੍ਰਾਇਮਰੀ ਸਬਜੈਕਟ ਹੈ ਕਿ ਇਹਨੂੰ ਆਪਾਂ ਛੱਡ ਨਹੀਂ ਸਕਦੇ। ਕਿ ਕੋਈ ਵੀ ਕੰਪੀਟੀਸ਼ਨ 'ਚ ਜਾਣਾ ਹੈ ਤੇ ਉਹਦੇ ਵਿੱਚ ਸਾਨੂੰ ਮੈਥ ਲੈਣਾ ਹੀ ਪਏਗਾ, ਤਾਂ ਹੀ ਅਸੀਂ ਟੈਸਟ ਕੁਆਲੀਫਾਈ ਕਰ ਸਕਦੇ
ਜੀ ਬਿਲਕੁਲ, ਠੀਕ ਹੈ ma'am, thank you.
Thank.
ਸੋ ਦੋਸਤੋ, ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ ਮੈਡਮ ਜੀ ਨਾਲ, ਜਿਹੜਾ ਕਿ ਇਹਨਾਂ ਨੇ ਇੱਕ Dasmesh Abacus, ਜਿਹੜਾ ਕਿ ਮਤਲਬ ਇੱਕ ਆਪਣਾ ਐਟੀਟਿਊਡ ਆਪਾਂ ਕਹਿ ਸਕਦੇ ਹਾਂ ਕਿ ਮਤਲਬ ਜਿਹੜੇ ਖੋਲ੍ਹਿਆ ਇਹਨਾਂ ਨੇ ਇੰਸਟੀਚਿਊਟ, ਸੋਰੀ, ਇੰਸਟੀਚਿਊਟ ਖੋਲ੍ਹਿਆ ਹੋਇਆ, ਤਾਂ ਇੱਥੇ ਜਿਹੜੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਮੈਥਮੈਟਿਕਸ ਲੈ ਕੇ, ਐਨੀ ਸਿਲੇਬਸ ਜਿਹੜੇ ਔਰ ਐਨੀ ਕਲਾਸਿਸ ਵਗੈਰਾ ਦੇ ਬੱਚੇ ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਵੀ ਜਿਹੜਾ ਤੁਹਾਡਾ ਸਕਰੀਨ ਦੇ ਉੱਪਰ ਚੱਲੇਗਾ ਔਰ ਇਹਨਾਂ ਨਾਲ ਕੰਟੈਕਟ ਕਰਕੇ ਜੋ ਵੀ ਬੱਚੇ, ਜਿਹੜੇ ਬੱਚੇ ਅੱਜ ਸਮੇਂ ਨੂੰ ਲੈ ਕੇ ਪੜ੍ਹਾਈ ਨੂੰ ਜਿਹੜਾ ਅੱਗੇ ਵੱਲ ਵਧਣਾ ਚਾਹੁੰਦੇ ਨੇ ਜਾਂ ਟ੍ਰੇਨਿੰਗ ਲੈਣਾ ਚਾਹੁੰਦੇ ਨੇ ਕਿਸੇ ਤਰੀਕੇ ਦੇ ਨਾਲ ਜਿਹੜੀ ਕਿਸੇ ਸਿਲੇਬਸ ਨੂੰ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਰਕੇਸ਼ ਦੇ ਨਾਲ।